ਸੰਵਿਧਾਨਿਕ ਲਿਹਾਜ਼ ਉੱਤੇ ਚੋਣ ਜ਼ਾਬਤੇ ਨੂੰ ਜੇਕਰ ਲਾਂਭੇ ਕਰਕੇ ਦੇਖੀਏ ਤਾਂ ਪੰਜਾਬ ਦੀ ਆਪ ਸਰਕਾਰ ਦੇ ਕਰੀਬ 15 ਕੁ ਮਹੀਨੇ ਬਾਕੀ ਬਚੇ ਨੇ ਤੇ ਅਜਿਹੇ ਦੌਰਾਨ ਜਿਹੜਾ ਵੱਡਾ ਸਵਾਲ ਹੈ ਕਿ ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਗਲੇ ਇਹ ਮਹੀਨੇ ਮੁੱਖ ਮੰਤਰੀ ਦੀ ਕੁਰਸੀ ਉੱਤੇ ਬਣੇ ਰਹਿਣਗੇ? ਕਿਉਂਕਿ ਜਿਹੜੀ ਚਰਚਾਵਾਂ ਨੇ ਦਿੱਲੀ ਵਰਸਸ ਪੰਜਾਬ ਦੀ ਜਿਹੜੀ ਹੈ ਕਹਾਣੀ, ਉਹ ਵੱਡੇ ਪੱਧਰ ਉੱਤੇ ਅੱਗੇ ਵਧੀ ਹੋਈ ਹੈ। ਉਂਝ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ 3 ਦਿਨਾਂ ਤੋਂ ਮੋਹਾਲੀ ਹਸਪਤਾਲ ਦੇ ਵਿੱਚ, ਨਿੱਜੀ ਹਸਪਤਾਲ ਦੇ ਵਿੱਚ ਦਾਖਲ ਸਨ, ਉਹਨਾਂ ਦੀ ਸਿਹਤ ਦੇ ਵਿੱਚ ਵੱਡਾ ਸੁਧਾਰ ਹੋਇਆ। ਅਗਲੇ ਘੰਟਿਆਂ ਤੱਕ ਕੀ ਉਹ ਬਾਹਰ ਮੁੜ ਸਰਗਰਮੀ ਭੂਮਿਕਾ ਦੇ ਵਿੱਚ ਹੋਣਗੇ, ਇਹ ਵੀ ਇੱਕ ਸਵਾਲ ਹੈ। ਤੇ ਨਾਲ ਅਜਿਹੇ ਮਾਹੌਲ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹੜ੍ਹਾਂ ਦੀ ਸਥਿਤੀ ਉੱਤੇ ਪੰਜਾਬ ਦੀ ਆਮਦ, ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ 15 ਕੁ ਮਹੀਨੇ ਸਰਕਾਰ ਦੇ ਬਚੇ ਹੋਣ ਤੇ ਚਰਚਾ ਵੱਡੇ ਪੱਧਰ ਉੱਤੇ ਸਿਆਸੀ ਕੰਧ ਤੋਂ ਜਿਹੜੀ ਉੱਪਰ ਉੱਭਰ ਕੇ ਬਾਹਰ ਆ ਰਹੀ ਹੈ ਕਿ ਕੀ ਭਗਵੰਤ ਸਿੰਘ ਮਾਨ ਅਗਲੇ ਮਹੀਨੇ ਮੁੱਖ ਮੰਤਰੀ ਬਣੇ ਰਹਿਣਗੇ? ਮਾਮਲਾ ਦਿੱਲੀ ਵਰਸਸ ਪੰਜਾਬ ਹੋਇਆ ਪਿਆ। ਆਪ ਸਰਕਾਰ ਦੀ ਸਿਆਸਤ ਕਈ ਮੋੜ ਕੋਣ ਕੱਟ ਰਹੀ ਹੈ ਤੇ ਨਾਲ ਦਿੱਲੀ ਵਾਲਿਆਂ ਦੀ ਇੱਕ ਲਾਬੀ ਨੇ ਪੰਜਾਬ ਦੇ ਵਿੱਚ ਜਿਵੇਂ ਕਾਫੀ ਵੱਡੇ ਪੱਧਰ ਉੱਤੇ ਪੈਰ ਜਮਾਏ ਹੋਏ ਨੇ। ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਗੱਲ ਹੋਰ ਵੱਡੇ ਪੱਧਰ ਉੱਤੇ ਸਾਹਮਣੇ ਆਈ ਹੈ ਕਿ ਜਿਹੜੇ ਪੀੜਤ ਕਿਸਾਨ ਨੇ ਹੜ੍ਹਾਂ ਤੋਂ, ਜਿਨ੍ਹਾਂ ਤੇ ਮਿੱਟੀ ਗਈ ਹੈ, ਉਹ ਮਾਈਨਿੰਗ ਕਰਨ ਲਈ ਇੱਕ ਨਵੀਂ ਪਾਲਿਸੀ ਲਿਆਂਦੀ ਜਾ ਰਹੀ ਹੈ, ਜਿਹਦੇ ਤੋਂ ਸੰਕੇਤ ਇਹ ਵੀ ਹੈ ਕਿ ਕੀ ਕ੍ਰਿਸ਼ਨ ਕੁਮਾਰ ਨੂੰ ਹੁਣ ਲਾਂਭੇ ਕਰ ਦਿੱਤਾ ਗਿਆ। ਕ੍ਰਿਸ਼ਨ ਕੁਮਾਰ ਦੇ ਉੱਤੇ ਮਿੱਟੀ ਨਾ ਪੁੱਟਣ ਦੇ ਮਾਈਨਿੰਗ ਸੰਬੰਧੀ ਜਿਹੜੇ ਸਖਤ ਜਿਹੜੇ ਆਦੇਸ਼ ਸਨ, ਪਿਛਲੇ ਦਿਨੀ ਕਾਫੀ ਚਰਚਾ ਦਾ ਹਿੱਸਾ ਬਣੇ। ਹਰਮੀਤ ਸਿੰਘ ਪਠਾਨ ਮਾਜਰਾ ਜਿਹੜੇ ਆਪ ਦੇ ਵਿਧਾਇਕ ਨੇ, ਫਰਾਰ ਨੇ, ਉਹਨਾਂ ਨੇ ਕ੍ਰਿਸ਼ਨ ਕੁਮਾਰ ਉੱਤੇ ਕਾਫੀ ਵੱਡੇ ਪੱਧਰ ਉੱਤੇ ਉਂਗਲ ਉਠਾਈ ਸੀ। ਅਜਿਹਾ ਸਾਰਾ ਹੀ ਮਾਮਲਾ ਡਾਕਟਰ ਸਾਹਿਬ ਥੋੜ੍ਹਾ ਜਿਹਾ ਅੱਗੇ ਵਧਾਇਓ ਕਿ ਕੀ ਪੰਜਾਬ ਦੀ ਸਿਆਸਤ ਹੜ੍ਹਾਂ ਨਾਲੋਂ ਅੱਗੇ ਵਧੀ ਹੈ ਜਾਂ ਪਿੱਛੇ ਹੈ ਜੀ?
ਦੇਖਿਆ ਜਾਵੇ ਭਿੰਡਰ ਸਾਹਿਬ, ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਹੜ੍ਹਾਂ ਦੀ ਵੱਡੀ ਮਾਰ ਹੋ ਰਹੀ ਹੈ, ਲੋਕ ਘਰੋਂ ਬੇਘਰ ਹੋ ਰਹੇ ਨੇ। ਦੂਸਰੇ ਪਾਸੇ ਪੰਜਾਬ ਸਰਕਾਰ ਦੇ ਅੰਦਰ ਵੀ ਹੜ੍ਹਾਂ ਦੀ ਬਹੁਤ ਵੱਡੀ ਸਥਿਤੀ ਉਤਪੰਨ ਹੋ ਚੁੱਕੀ ਹੈ ਤੇ ਜਿਹੜੀ ਕਿ ਪਿਛਲੇ ਸਮੇਂ ਦੇ ਦੌਰਾਨ ਜਿਹਦਾ ਜ਼ਿਕਰ ਇਹ ਹੋਇਆ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਬਿਮਾਰ ਹੋ ਗਏ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਹੋਣਾ ਪਿਆ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜਿਹੜੇ ਪਾਰਟੀ ਦੇ ਸੁਪਰੀਮੋ ਨੇ, ਉਹਨਾਂ ਦੇ ਨਾਲ ਉਹਨਾਂ ਨੇ ਫਲੱਡ ਏਰੀਏ ਦੇ ਵਿੱਚ ਦੌਰੇ ਤੇ ਜਾਣਾ ਸੀ, ਪਰੰਤੂ ਉਹ ਨਹੀਂ ਜਾ ਸਕੇ ਤੇ ਪਾਰਟੀ ਸੁਪਰੀਮੋ ਇਕੱਲੇ ਹੀ ਆਪਣਾ ਦੌਰਾ ਕਰਕੇ ਗਏ। ਇਹਦੇ ਤੋਂ ਕਿਆਸ ਅਰਾਈਆਂ ਇਹ ਲੱਗ ਰਹੀਆਂ ਨੇ ਕਿ ਪਾਰਟੀ ਦੇ ਅੰਦਰ ਬੜਾ ਵੱਡਾ ਕ੍ਰਾਈਸਿਸ ਸੀ, ਬੜਾ ਵੱਡਾ ਕਲੇਸ਼ ਸੀ, ਜਿਹਦੇ ਤੋਂ ਇਹ ਲੱਗਦਾ ਸੀਗਾ ਕਿ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਦਾ ਅਹੁਦਾ ਖਾਲੀ ਕਰਾ ਕੇ ਕੇਂਦਰ ਦੇ ਵਿੱਚ ਰਾਜ ਸਭਾ ਦੇ ਮੈਂਬਰ ਦੇ ਤੌਰ ਤੇ ਉੱਪਰ ਭੇਜਣ ਦੀਆਂ ਰਸਮਾਂ ਚੱਲ ਰਹੀਆਂ ਸੀ, ਪਰੰਤੂ ਮਾਨਯੋਗ ਮੁੱਖ ਮੰਤਰੀ ਪੂਰੀ ਤਰ੍ਹਾਂ ਡਟ ਗਏ। ਤੇ ਇਸ ਸੰਬੰਧ ਦੇ ਵਿੱਚ ਜਿਹੜਾ ਕਿ ਸਨੌਰ ਹਲਕੇ ਦੇ ਐਮਐਲਏ ਪਠਾਨ ਮਾਜਰਾ ਵਾਲਾ ਦਾ, ਉਹਨੂੰ ਵੀ ਨਾਲ ਜੇ ਆਪਾਂ ਜੋੜ ਕੇ ਦੇਖਦੇ ਹਾਂ, ਜਿਵੇਂ ਕਿ ਉਹਨਾਂ ਨੇ ਕ੍ਰਿਸ਼ਨ ਕੁਮਾਰ ਦੇ ਉੱਪਰ ਹਮਲੇ ਕੀਤੇ ਤੇ ਨਾਲ ਹੀ ਉਹਨਾਂ ਨੇ ਪੰਜਾਬੀ ਵਰਸਸ ਦਿੱਲੀ ਦਾ ਮਾਮਲਾ ਬਣਾਉਣ ਦੀ ਪੂਰੀ ਤਰ੍ਹਾਂ ਪੈਰਵਾਈ ਕੀਤੀ। ਉਹਨਾਂ ਨੇ ਪੰਜਾਬੀ ਐਮਐਲਏ ਨੂੰ, ਪੰਜਾਬੀ ਮੰਤਰੀਆਂ ਨੂੰ ਇਹ ਵੀ ਕਿਹਾ ਕਿ ਆਪਾਂ ਇਕੱਠੇ ਹੋ ਕੇ ਕੋਈ ਗੱਲ ਨਹੀਂ, ਆਪਣੇ ਚਰਨ ਨੂੰ ਆਪਾਂ ਕਿਸੇ ਤੋਂ ਉਹਨਾਂ ਤੋਂ ਕੀ ਲੈਣਾ, ਕਿਉਂ ਉਹਨਾਂ ਦੇ ਦਬਾਅ ਹੇਠ। ਹਾਲਾਂਕਿ ਦੇਖਣ ਵਾਲੀ ਗੱਲ ਹੈ ਵੀ 3 ਸਾਲ ਤੋਂ ਹੀ ਦਿੱਲੀ ਦੀ ਜਿਹੜੀ ਲੌਬੀ ਆ ਉਹ ਕਾਬਜ਼ ਹੋਈ ਹੋਈ ਹੈ, ਪੰਜਾਬ ਸਰਕਾਰ ਨੂੰ ਚਲਾ ਹੀ ਰਹੀ ਸੀ, ਉਹ ਪੂਰੀ ਤਰ੍ਹਾਂ ਹਾਵੀ ਸੀ। ਉਹਨਾਂ ਨੇ ਆਪਣੇ ਐਡਵਾਈਜ਼ਰ, ਸੁਪਰ ਐਡਵਾਈਜ਼ਰ ਸਾਰਾ ਕੁਝ ਉਹਨਾਂ ਨੇ ਨਿਯੁਕਤ ਕੀਤਾ ਹੋਇਆ ਸੀ ਕਿ ਪੂਰੀ ਤਰ੍ਹਾਂ ਪਾਰਟੀ ਦੇ ਜਾਂ ਸਰਕਾਰ ਨੂੰ ਉਹਨਾਂ ਨੇ ਕਬਜ਼ੇ ਵਿੱਚ ਲਿਆ। ਹੁਣ ਹਰਮੀਤ ਸਿੰਘ ਪਠਾਨ ਮਾਜਰਾ ਨੇ ਅੰਦਰਲੇ ਬਿਲਕੁਲ ਸੱਚ ਦੱਸੇ ਨੇ, ਐਮਐਲਏ ਸੀ ਜਿਹੜੇ ਧੜੱਲੇਦਾਰ ਐਮਐਲਏ ਵੀ ਮੰਤਰੀਆਂ ਦੀ ਕੋਈ ਪਾਵਰ ਨਹੀਂ ਹੈ, ਮੰਤਰੀਆਂ ਤੋਂ ਵੀ ਉਹਨਾਂ ਨੇ ਲਿਖਾ ਕੇ ਲਿਆ ਹੋਇਆ ਸਾਰਾ ਕੁਝ ਤੇ ਐਮਐਲਏ ਤੋਂ ਵੀ ਲਿਖਾ ਕੇ ਲਿਆ ਹੋਇਆ, ਮੰਤਰੀ ਦੀ ਕੋਈ ਪਾਵਰ ਨਹੀਂ ਹੈ ਤੇ ਸਾਰਾ ਕੁਝ ਦਿੱਲੀ ਵਾਲੇ ਹੀ ਕਰ ਰਹੇ। ਇਹ ਹੁਣ ਇਸ ਸੰਬੰਧ ਦੇ ਵਿੱਚ ਇਹਨਾਂ ਦਾ ਆਪਸੀ ਜਿਹੜਾ ਕਲੈਸ਼ ਚੱਲ ਰਿਹਾ ਸੀ, ਜਿਹਦੇ ਤੋਂ ਲੋਕਾਂ ਦੇ ਵਿੱਚ ਇਹ ਜਾ ਰਿਹਾ ਸੀ ਵੀ ਸ਼ਾਇਦ ਪਾਰਟੀ ਆਪਣੀ ਜਿਹੜੀ ਸਾਖ ਗਵਾਚ ਰਹੀ ਹੈ ਹੜ੍ਹਾਂ ਦੇ ਕਾਰਨ, ਪੰਜਾਬ ਸਰਕਾਰ ਦਾ ਕਾਫੀ ਅਰਥ ਵੀ ਢਿੱਲਾ ਪੈ ਰਿਹਾ ਸੀ ਤੇ ਉਸ ਤੋਂ ਬਚਣ ਲਈ ਪਾਰਟੀ ਨੇ ਇਸ ਤਰ੍ਹਾਂ ਦੀ ਕਾਰਜ ਕੀਤੇ ਨੇਗੇ। ਇਸ ਤਰ੍ਹਾਂ ਦਾ ਕਰਕੇ ਵੀ ਲੋਕਾਂ ਪ੍ਰਤੀ ਆਪਣੇ ਆਪ ਨੂੰ ਸਮਰਪਿਤ ਕਰਕੇ ਇਸ ਮਾਮਲੇ ਤੋਂ ਬਚਿਆ ਜਾ ਸਕੇ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਪਾਰਟੀ ਦੀਆਂ ਰਾਜਨੀਤਿਕ ਦੀਆਂ ਗੱਲਾਂ ਹੁੰਦੀਆਂ ਨੇ, ਇਹ ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਰਹੀ ਹੈ ਆਮ ਆਦਮੀ ਪਾਰਟੀ ਸਰਕਾਰ ਦੀ ਤੇ ਪਾਰਟੀ ਇਹ ਹੈ। ਇਹਦਾ ਜ਼ਿਕਰ ਜਿਹੜਾ ਹੁਣ ਹੋਇਆ ਕਿਉਂਕਿ ਪਠਾਨ ਮਾਜਰਾ ਦੇ ਉੱਪਰ ਪਰਚਾ ਦਰਜ ਹੋ ਗਿਆ ਤੇ ਉਹ ਫਰਾਰ ਨੇ। ਫਰਾਰ ਹੋਣ ਤੋਂ ਬਾਅਦ ਉਹਨਾਂ ਨੇ ਫੇਰ ਆਪਣਾ ਇੱਕ ਜਿਹੜਾ ਇਨਕਸ਼ਾਫ ਕੀਤਾ ਹੈਗਾ ਕਿ ਮੈਨੂੰ ਤਾਂ ਐਨਕਾਊਂਟਰ ਕਰ ਦੇਣਾ ਸੀਗਾ, ਮੈਂ ਤਾਂ ਕਰਕੇ ਆਪਣਾ ਫਰਾਰ ਹੋਇਆ, ਮੈਨੂੰ ਪਤਾ ਲੱਗ ਗਿਆ ਸੀ, ਇਸ ਕਰਕੇ ਮੈਨੂੰ ਬਚਣਾ ਪਿਆ ਤੇ ਮੈਂ ਆਪਣੇ ਸੁਰੱਖਿਅਤ ਸਥਾਨ ਦੇ ਉੱਪਰ। ਇਹਦੇ ਤੋਂ ਇਹ ਵੀ ਲੱਗਦਾ ਕਿ ਸੁਰੱਖਿਅਤ ਸਥਾਨ ਜਾਂ ਸੁਰੱਖਿਅਤ ਦੋਸਤ ਕਿਹੜੇ ਨੇ, ਉਹ ਇਹ ਵੀ ਹੈ ਪਾਰਟੀ ਦੇ ਵਿੱਚ ਇੱਕ ਪਾਸੇ ਦਿੱਲੀ ਵਾਲੇ ਨੇ, ਇੱਕ ਪਾਸੇ ਪੰਜਾਬ ਵਾਲੇ ਨੇ, ਇੱਕ ਪਾਸੇ ਸੁਰੱਖਿਅਤ ਦੋਸਤ ਨੇ। ਹੁਣ ਇਹ ਜਿਹੜੀ ਚੋਣ ਬਣਦੀ ਹੈ, ਇਹਦੇ ਤੋਂ ਆਮ ਲੋਕਾਂ ਦੇ ਪ੍ਰਤੀ ਜਾਂ ਪਾਰਟੀ ਦਾ ਜਿਹੜਾ ਹੈਗਾ ਇਸ ਦੌਰ ਦੇ ਵਿੱਚ, ਹੜ੍ਹਾਂ ਦੇ ਦੌਰ ਦੇ ਵਿੱਚ, ਜਦ ਕਿ ਲੋਕਾਂ ਦੇ ਹਜ਼ਾਰਾਂ ਲੱਖਾਂ ਲੋਕ ਬੇਘਰ ਹੋਏ ਹੋਏ ਨੇਗੇ, ਕਿੰਨੇ ਅਫੈਕਟਡ ਹੋਏ ਨੇ, ਕਿੰਨੇ 13,000 ਕਰੋੜ ਦਾ ਜਿਵੇਂ ਪੰਜਾਬ ਸਰਕਾਰ ਨੇ ਅੰਕੜਾ ਜਾਰੀ ਕੀਤਾ ਕਿ ਨੁਕਸਾਨ ਹੋਇਆ ਪੰਜਾਬ ਦਾ, ਤੇ ਮਾਲ ਡੰਗਰ ਦਾ ਵੱਖਰਾ ਹਾਲ ਹੈ, ਬਹੁਤੇ ਲੋਕਾਂ ਦੇ ਘਰ ਢਹਿ ਗਏ ਨੇ, ਜ਼ਮੀਨ ਖਰਾਬ ਹੋ ਗਈ, ਜ਼ਮੀਨ ਹੜ੍ਹਾਂ ਦੇ ਦਰਿਆਵਾਂ ਨੇ ਖਾ ਲਈ ਹੈ। ਇਹ ਬੜੇ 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 ਮਸਲੇ ਨੇ ਜਿਨ੍ਹਾਂ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਨੇ ਬੜੀਆਂ ਵੱਡੀਆਂ ਪਲੈਨਿੰਗ ਕਰਨੀ ਸੀ, ਬੜੀ ਯੋਜਨਾਬੰਦੀ ਕਰਨੀ ਸੀ, ਸਰਕਾਰ ਨੇ ਬੈਠ ਕੇ ਕਰਨਾ ਸੀ, ਪਰੰਤੂ ਇਹ ਨਹੀਂ ਹੋ ਪਾਇਆ। ਤੇ ਹੁਣ ਇਹਦੇ ਤੋਂ ਇਹ ਲੱਗ ਰਿਹਾ ਬਈ ਜਿਸ ਤਰ੍ਹਾਂ ਕਿ ਅੱਜ ਸ਼੍ਰੀ ਮਨੀਸ਼ ਸਿਸੋਦੀਆ ਨੇ ਐਲਾਨ ਕੀਤਾ ਕਿ ਮਾਈਨਿੰਗ ਸੰਬੰਧੀ ਅਸੀਂ ਪਾਲਿਸੀ ਲਿਆਵਾਂਗੇ, ਜਿਹੜੀ ਜਿਸ ਦੇ ਬਾਰੇ ਵਿੱਚ ਕ੍ਰਿਸ਼ਨ ਕੁਮਾਰ ਨੂੰ ਉਹਨੇ ਟਾਰਗੇਟ ਕੀਤਾ ਸੀ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਿ ਸਾਨੂੰ ਚਮਚਾ ਮਿੱਟੀ ਦਾ ਨਹੀਂ ਚੱਕਣ ਦੇ ਰਿਹਾ, ਤੇ ਇਸ ਸੰਬੰਧੀ ਹੁਣ ਸਰਕਾਰ ਇਹ ਕਹਿ ਰਹੀ ਹੈ ਵੀ ਕਿਸਾਨਾਂ ਦੇ ਖੇਤਾਂ 'ਚ ਜੋ ਮਿੱਟੀ ਆਵੇਗੀ ਉਹ ਆਪ ਚੁਕਾ ਸਕਣਗੇ, ਆਪ ਕਰ ਸਕਣਗੇ। ਇਹ ਦੇਖਣ ਵਾਲੀ ਗੱਲ ਹੈ ਵੀ ਕਿਸ ਤਰ੍ਹਾਂ ਮੋੜਾ ਕੱਟਿਆ ਤੇ ਪੰਜਾਬ ਦੀ ਜਿਹੜੀ ਹਾਲਤ ਹੈ ਇਸ ਸੰਬੰਧ ਦੇ ਵਿੱਚ ਇਹ ਕਿਸ ਤਰ੍ਹਾਂ ਦਾ ਵਰਤਾਅ, ਕਿਸ ਤਰ੍ਹਾਂ ਦਾ ਵਰਤਾਰਾ ਵਾਪਰ ਰਿਹਾ।
ਖੈਰ ਡਾਕਟਰ ਸਾਹਿਬ, ਅਜਿਹੇ ਮਾਹੌਲ ਦੇ ਵਿੱਚ ਜਿਵੇਂ ਚਰਚਾ ਹੈ ਕਿ ਸਿਆਸੀ, ਤਕਨੀਕੀ ਤੇ ਸੰਵਿਧਾਨਿਕ ਲਿਹਾਜ਼ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਗਲੇ ਸਮੇਂ ਮੁੱਖ ਮੰਤਰੀ ਬਣੇ ਰਹਿਣਗੇ, ਉਹਨਾਂ ਨੂੰ ਕੋਈ ਖਤਰਾ ਨਹੀਂ। ਭਾਵੇਂ ਕਿ ਲਾਬੀ ਦੇ ਲਿਹਾਜ਼ ਉੱਤੇ ਦਿੱਲੀ ਵਾਲਿਆਂ ਦੀ ਲਾਬੀ ਤਕੜੀ ਹੈ, ਮਜ਼ਬੂਤ ਹੈ ਗਿਣਤੀ ਭਿਣਤੀ ਪੱਖੋਂ, ਪਰ ਕਿਤੇ ਨਾ ਕਿਤੇ ਜਿਵੇਂ ਆਪਾਂ ਜ਼ਿਕਰ ਕੀਤਾ ਹੈ ਕਿ ਤਕਨੀਕੀ, ਸਿਆਸੀ ਤੇ ਸੰਵਿਧਾਨਿਕ ਅਜਿਹੀਆਂ ਮੱਦਾਂ ਉੱਤੇ ਭਗਵੰਤ ਸਿੰਘ ਮਾਨ ਮਜ਼ਬੂਤ ਨੇ ਤੇ ਮਜ਼ਬੂਤੀ ਦੇ ਨਾਲ ਉਹ ਹਸਪਤਾਲ ਦੇ ਵਿੱਚੋਂ ਬਾਹਰ ਆਉਣਗੇ। ਸੁਧਾਰ ਉਹਨਾਂ ਦੀ ਸਿਹਤ ਦੇ ਵਿੱਚ ਹੋ ਰਿਹਾ ਹੈ, ਜਿਹੜਾ ਅੱਜ ਬੁਲੇਟਿਨ ਜਾਰੀ ਹੋਇਆ ਹੈ ਨਿੱਜੀ ਹਸਪਤਾਲ ਮੋਹਾਲੀ ਤੋਂ ਕਿ ਉਹਨਾਂ ਦੀ ਪਲਸ ਰੇਟ ਤੇ ਬੀਪੀ ਵਗੈਰਾ ਸਭ ਠੀਕ ਨੇ। ਪਰ ਸਵਾਲ ਹੈ ਕਿ ਕੀ 9 ਨੂੰ ਹੜ੍ਹਾਂ ਦਾ ਜਾਇਜ਼ਾ ਲੈਣ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਹੈ, ਕਿ ਉਹਨਾਂ ਦਾ welcome ਕਰਨਗੇ? ਪੰਜਾਬ ਦੇ ਦਰਦ ਦੀ ਕਹਾਣੀ ਉਹ ਛੋਹਣਗੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਫਰਿਆਦ ਕਰਨਗੇ? ਕਿਉਂਕਿ ਵੱਡੇ ਪੱਧਰ ਉੱਤੇ ਪੰਜਾਬ ਨੂੰ ਇਸ ਵੇਲੇ ਲੋੜ ਹੈ ਮੁੜ ਪੈਰਾਂ ਸਿਰ ਹੋਣ ਲਈ, ਜਿਵੇਂ ਹੜ੍ਹਾਂ ਤੋਂ ਬਰਬਾਦ ਹੋਇਆ, ਭਾਵੇਂ ਕਿ ਹੜ੍ਹਾਂ ਦੇ ਹਾਲੇ ਮੰਜ਼ਰ ਜਾਰੀ ਨੇ, ਤਬਾਹੀ ਜਾਰੀ ਹੈ, ਦਰਿਆ ਨਦੀਆਂ ਨਾਲੇ ਹਾਲੇ ਚੜ੍ਹੇ ਹੋਏ ਨੇ। ਪੰਜਾਬ ਬਿਲਕੁਲ ਕਹਿਣ ਦਾ ਭਾਵ ਕਿ ਇੱਕ ਵੱਡੇ ਖਤਰੇ ਦੇ ਮਾਹੌਲ ਦੇ ਵਿੱਚ ਵੀ ਹੈ ਤੇ ਅਜਿਹੇ ਮਾਹੌਲ ਦੇ ਵਿੱਚ ਪੰਜਾਬ ਦੀ ਸਿਆਸਤ, ਖਾਸ ਕਰਕੇ ਸਦਾ ਧਿਰ ਨਾਲ ਜੁੜੀ ਸਿਆਸਤ ਤੇ ਇੱਕ ਵੱਖਰਾ ਸਵਾਲ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਉਣ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਇੱਕ ਹੋਰ ਉਬਾਲ ਆਏਗਾ? ਜੀ ਡਾਕਟਰ ਸਾਹਿਬ।
ਤੇ ਸਾਹਿਬ ਦੇਖੋ, ਸਿਆਸਤ ਦੇ ਵਿੱਚ ਸਵਾਲ ਆਉਣ ਦੀਆਂ ਸੰਭਾਵਨਾਵਾਂ ਨੇ, ਕਿਉਂਕਿ ਸ਼੍ਰੀ ਨਰਿੰਦਰ ਮੋਦੀ ਜਿਹੜੇ ਕਿ ਪੰਜਾਬ ਦੇ ਹੜ੍ਹ ਮਾਰੇ ਇਲਾਕੇ ਦੇ ਦੌਰੇ ਤੇ ਆ ਰਹੇ ਨੇ, ਉਹਨਾਂ ਦਾ ਆ ਕੇ ਉਹਨਾਂ ਨੇ ਕਿਸ ਪੱਖ ਤੋਂ ਐਲਾਨ ਕਰਦੇ ਨੇ, ਇਹਨੂੰ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਜੋੜ ਕੇ ਆਪਾਂ ਜੇ ਦੇਖੀਏ ਤਾਂ ਲੱਗਦਾ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਉਦੋਂ ਤੱਕ ਤੰਦਰੁਸਤ ਹੋ ਕੇ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ ਸਵਾਗਤ ਕਰਨਗੇ ਤੇ ਉਹਨਾਂ ਦੇ ਨਾਲ ਦੌਰੇ ਤੇ ਹੋਣਗੇ। ਇਹ ਲਾਜ਼ਮੀ ਹੈ ਕਿ ਉਹ ਪ੍ਰਧਾਨ ਮੰਤਰੀ ਮੁੱਖ ਮੰਤਰੀ ਜੀ ਦੇ ਪਿੱਠ ਥੱਪੜਨ ਤੇ ਇਹਨਾਂ ਨੂੰ ਹੋਰ ਹੱਲਾਸ਼ੇਰੀ ਦੇਣ ਤੇ ਪੰਜਾਬ ਪ੍ਰਤੀ ਕੋਈ ਵੀ ਜਿਹੜੀ ਪੈਕੇਜ ਵਗੈਰਾ ਹੈ ਉਸ ਦਾ ਐਲਾਨ ਵੀ ਕਰ ਸਕਦੇ ਨੇ।
ਹੂੰ
ਇਹਦੇ ਨਾਲ ਸਿਆਸਤ ਵਿੱਚ ਉਬਾਲ ਆਉਣ ਦੀਆਂ ਵੱਡੀਆਂ ਸੰਭਾਵਨਾਵਾਂ ਜਾਪਦੀਆਂ।
ਹੂੰ
ਪਰ ਫਿਰ ਵੀ ਕਿਉਂਕਿ ਜੇ ਦੇਖਿਆ ਜਾਵੇ ਤਾਂ ਸਿਆਸਤ ਦੇ ਵਿੱਚ ਬੜਾ ਵੱਡਾ ਉਹ ਹੈ, ਹਰੇਕ ਪਾਰਟੀ ਤੇ ਹਰੇਕ ਵਿਅਕਤੀ ਜਿਹੜਾ ਸਿਆਸਤਦਾਨ ਹੁੰਦਾ ਉਹ ਆਪਣੇ ਫਾਇਦੇ ਦੇ ਲਈ ਗੱਲ ਕਰਦਾ, ਦੂਸਰੇ ਨੂੰ ਚੁੱਕੀ ਜਾਂਦਾ। ਤੇ ਇਹ ਵੀ ਹੈ ਕਿਉਂਕਿ ਭਾਰਤੀ ਜਨਤਾ ਪਾਰਟੀ ਲੰਬੇ ਸਮੇਂ ਤੋਂ ਪੰਜਾਬ ਦੇ ਉੱਪਰ ਸੱਤਾ ਪ੍ਰਾਪਤੀ ਦੇ ਲਈ ਬੜਾ ਤਰਾਣ ਲਾ ਕੇ, ਬੜੇ ਜ਼ੋਰ ਲਾ ਕੇ, ਬੜੇ ਤਜਰਬੇ ਕਰਕੇ ਹਰ ਹੀਲਾ।
ਹਰ ਹੀਲਾ ਹਰ ਯਤਨ ਕੀਤਾ ਜਾ ਰਿਹਾ ਜੀ। ਬਿਲਕੁਲ।
ਤੇ ਦੂਸਰੇ ਪਾਸੇ ਜਿਵੇਂ ਪੰਜਾਬ ਦੇ ਵਿੱਚ ਸ਼੍ਰੀ ਮਨੀਸ਼ ਸਿਸੋਦੀਆ ਜੀ ਨੇ ਹਰ ਬਾਬਾ 27 ਦੀ ਇਲੈਕਸ਼ਨ ਜਿੱਤਣੀ ਹੈ, ਹੁਣ ਪੰਜਾਬ ਦੇ ਵਿੱਚ ਜਿਹੜਾ ਕਿ ਪੰਜਾਬ ਇੱਕ ਮਾਡਲ ਸਟੇਟ ਹੈ, ਇਸ ਦੇ ਉੱਪਰ ਇਸ ਤਰ੍ਹਾਂ ਦੀ ਜ਼ੋਰ ਅਜ਼ਮਾਈ ਰਹੀ ਹੈ। ਇਹ ਵੀ ਦੇਖਣ ਵਾਲੀ ਗੱਲ ਹੈ ਕਿ ਇਸ ਰਾਜਨੀਤੀ ਦੇ ਸੰਬੰਧ ਦੇ ਵਿੱਚ ਕੀ ਵਾਪਰਦਾ ਹੈ, ਕੀ ਨਿਕਲਦਾ ਹੈ।
ਹੂੰ ਹੂੰ ਖੈਰ, ਪੰਜਾਬੀਆਂ ਦਾ ਇੱਕ ਸ਼ਿਕਵਾ ਸੀ ਕਿ ਨੈਸ਼ਨਲ ਮੀਡੀਆ ਨੇ ਉਸ ਕਵਰੇਜ ਨਹੀਂ ਕੀਤੀ ਪੰਜਾਬ ਦੇ ਹੜ੍ਹਾਂ ਦੀ, ਜਿਹੜੀ ਜਿਵੇਂ ਤਬਾਹੀ ਹੈ ਵੱਡੇ ਪੱਧਰ ਉੱਤੇ, ਜਿਹੜੀ ਦਰਿਆਵਾਂ ਤੋਂ ਜਿਹੜੇ ਖੇਤ ਬਰਬਾਦ ਹੋ ਗਏ ਨੇ, ਘਰ ਬਰਬਾਦ ਹੋ ਗਏ ਨੇ, ਪਸ਼ੂ ਡੰਗਰ ਰਾਹ ਰਸਤੇ ਸਾਰਾ ਕੁਛ ਬਰਬਾਦ ਹੋ ਗਿਆ। ਖੈਰ, ਪ੍ਰਧਾਨ ਮੰਤਰੀ ਦੇ ਆਉਣ ਨਾਲ ਨੈਸ਼ਨਲ ਮੀਡੀਆ ਵੀ ਜ਼ਰੂਰ ਕਵਰੇਜ ਕਰੇਗਾ, ਇੱਕ ਇਹਦਾ ਪੱਖ ਇਹ ਵੀ ਹੈ। ਤੇ ਨਾਲ ਕੀ ਨੈਸ਼ਨਲ ਮੀਡੀਆ ਫਿਰ ਪੰਜਾਬ ਦੀ ਸਿਆਸਤ ਨੂੰ ਵੀ ਕਵਰ ਕਰੇਗਾ, ਖਾਸ ਕਰਕੇ ਸੱਤਾ ਧਿਰ ਦੇ ਵਿੱਚ ਪੰਜਾਬ ਦੀ ਸੱਤਾ ਧਿਰ ਦੇ ਵਿੱਚ ਕੀ ਹੋ ਰਿਹਾ ਹੈ, ਦਿੱਲੀ ਵਰਸਸ ਪੰਜਾਬ ਕੀ ਕਹਾਣੀ ਹੈ, ਤੇ ਇਸ ਕਹਾਣੀ ਦੇ ਵਿੱਚੋਂ ਸੱਤਾ ਧਿਰ ਦਾ ਇੱਕ ਵਿਧਾਇਕ ਫਰਾਰ ਹੈ, ਲਾਬੀ ਕਿਹੜੀ ਤਗੜੀ ਹੈ ਕਿਹੜੀ ਛੋਟੀ ਹੈ, ਅਜਿਹਾ ਮਾਹੌਲ ਫਿਰ ਇੱਕ ਨੈਸ਼ਨਲ ਪੱਧਰ ਉੱਤੇ ਵੀ ਦੁਬਾਰਾ ਮੰਚਿਤ ਹੋ ਸਕਦਾ ਹੈ। ਨਾਲ ਇੱਕ ਇਹ ਵੀ ਚਰਚਾ ਹੈ ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਪ੍ਰਧਾਨ ਮੰਤਰੀ ਆਉਣਗੇ ਤੇ ਨੈਸ਼ਨਲ ਮੀਡੀਆ ਜਿਸ ਨੇ ਪੰਜਾਬ ਦੇ ਹੜ੍ਹਾਂ ਬਾਰੇ, ਪੰਜਾਬ ਦੀ ਤਰਾਸਦੀ ਬਾਰੇ ਆਪਣੀ ਉਦਾਸੀਨਤਾ ਧਾਰਨ ਕੀਤੀ ਹੋਈ ਹੈ ਤੇ ਇਹਦੇ ਪ੍ਰਤੀ ਪੰਜਾਬੀਆਂ ਦੇ ਵਿੱਚ ਰੋਸ ਵੀ ਹੈ, ਕਿਉਂਕਿ ਪੰਜਾਬ ਜਿਹੜਾ ਕਿ ਹਰ ਵਾਰ ਕਿਸੇ ਵੀ ਸਟੇਟ ਦੇ ਵਿੱਚ ਜਾਂ ਕੋਈ ਵਿਪਤਾ ਆਉਂਦੀ ਹੈ ਤਾਂ ਪੰਜਾਬੀ ਆਪਣਾ ਪੂਰਾ ਤਰਾਣ ਲਾ ਦਿੰਦੇ ਨੇ, ਪਰ ਇਸ ਵਾਰ ਪੰਜਾਬੀ ਪ੍ਰਤੀ ਨੈਸ਼ਨਲ ਮੀਡੀਆ ਨੇ ਕੋਈ ਬਹੁਤੀ ਇਸ ਤਰ੍ਹਾਂ ਦੀ ਇਹਨਾਂ ਕਵਰੇਜ ਨਹੀਂ ਕੀਤੀ, ਜਦਕਿ ਲੋਕ ਜੇ ਹੁਣ ਪ੍ਰਧਾਨ ਮੰਤਰੀ ਆਉਣਗੇ, ਉਹਨਾਂ ਦੀ ਆਮਦ ਦੇ ਨਾਲ ਨੈਸ਼ਨਲ ਮੀਡੀਆ ਦਾ ਆਉਣਾ ਲਾਜ਼ਮੀ ਹੈ। ਇਹ ਉਹ ਲਾਜ਼ਮੀ ਦੇਖਣਗੇ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਵੀ ਹੈ ਤੇ ਪੰਜਾਬ ਦੇ ਜਿਹੜੇ ਸੰਦਰਭ ਨੇ, ਜਿਹੜਾ ਪੰਜਾਬ ਦਾ ਨੁਕਸਾਨ ਹੋਇਆ, ਪੰਜਾਬ ਪ੍ਰਤੀ ਜਿਹੜਾ ਕਿ ਇੱਕ ਵਰਤਾਂਤ ਸਿਰਜਿਆ ਜਾਏਗਾ, ਉਹਦੇ ਪ੍ਰਤੀ ਨੈਸ਼ਨਲ ਮੀਡੀਆ ਦਾ ਬੜਾ ਵੱਡਾ ਯੋਗਦਾਨ ਹੋਵੇਗਾ।
ਹੂੰ
ਬੇਸ਼ੱਕ ਆਪਣੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਜਾਂ ਸੋਸ਼ਲ ਮੀਡੀਆ ਦੇ ਉੱਪਰ ਬੜੀ ਬੜੀ ਆ ਰਹੀਆਂ ਨੇ, ਸਮੱਸਿਆਵਾਂ ਸਾਹਮਣੇ ਆ ਰਹੀਆਂ ਨੇ, ਬੜਾ ਕੁਝ ਸਾਹਮਣੇ ਆ ਰਿਹਾ ਹੈ। ਪੰਜਾਬੀਆਂ ਦੀ ਜਿਹੜੀ ਤਰਾਸਦਿਕ ਹਾਲਤ ਹੈ ਉਹ ਵੀ ਸਾਹਮਣੇ ਆ ਰਹੀ ਹੈ। ਪਰੰਤੂ ਇਸ ਦੇ ਨਾਲ ਹੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ ਜਾਂ ਇੱਥੋਂ ਦੇ ਜਿਹੜੇ ਧਾਰਮਿਕ ਨੇਤਾਵਾਂ ਨੇ ਜਾਂ ਹੋਰ ਜਿਹੜੇ ਜਿਹੜੇ ਵੀ ਪੰਜਾਬੀ ਦੇ ਪੰਜਾਬ ਦੇ ਪਿਆਰ ਕਰਨ ਵਾਲੇ ਨੇ, ਉਹਨਾਂ ਦੇ ਇੱਕ ਦੂਸਰਾ ਪੱਖ ਵੀ ਸਾਹਮਣੇ ਆ ਰਿਹਾ ਕਿ ਇੱਥੇ ਇਮੋਸ਼ਨਲ ਬਲੈਕਮੇਲਿੰਗ ਵੀ ਹੋ ਰਹੀ ਹੈ। ਪਾਣੀ ਦੇ ਵਿੱਚ ਖੜ੍ਹ ਖੜ੍ਹ ਕੇ ਐਵੇਂ ਤਸਵੀਰਾਂ ਖਿਚਵਾ ਕੇ ਮਤਲਬ ਸੋਸ਼ਲ ਮੀਡੀਆ ਤੇ ਸਾਂਝੀਆਂ ਕਿ ਸਿਰਫ ਆਪਣੇ ਆਪ ਨੂੰ ਚਮਕਾਉਣ ਦੇ ਲਈ, ਜਿਹਨਾਂ ਦੀ ਕਿ ਇਸ ਸੰਬੰਧ ਦੇ ਵਿੱਚ ਕੋਈ ਮਤਲਬ ਨਹੀਂ ਹੁੰਦਾ, ਕੋਈ ਲੈਣਾ ਦੇਣਾ ਨਹੀਂ ਹੈ, ਪਰੰਤੂ ਫਿਰ ਵੀ ਅਜਿਹੀ ਲੀਡਰਸ਼ਿਪ ਕਰ ਰਹੀ ਹੈ, ਚਾਹੇ ਉਹ ਸਰਕਾਰੀ ਹੈ, ਚਾਹੇ ਗੈਰ ਸਰਕਾਰੀ ਹੈ, ਚਾਹੇ ਆਪੋਜੀਸ਼ਨ ਹੈ, ਸਾਰੇ ਲੀਡਰ ਇਸ ਆਪਣੇ ਸੋਸ਼ਲ ਮੀਡੀਆ ਦੇ ਵਿੱਚ ਮਤਲਬ ਆਪਣੇ ਇਹਨਾਂ ਨੇ IT cell ਬਣਾਏ ਹੋਏ ਨੇ ਤੇ ਆਪਣੇ IT ਸੈੱਲਾਂ ਦੇ ਰਾਹੀਂ ਇਸ ਤਰ੍ਹਾਂ ਦਾ ਇੱਕ ਵੱਖਰਾ ਕਿਸਮ ਦਾ ਵਰਤਾਂਤ ਸਿਰਜ ਰਹੇ ਨੇ, ਜਿਹੜਾ ਕਿ ਆਮ ਲੋਕਾਂ ਦੇ ਵਿੱਚ ਜਾਂ ਉਲਟ ਅਸਰ ਜਾਂਦਾ। ਪਰੰਤੂ ਜਦੋਂ ਨੈਸ਼ਨਲ ਮੀਡੀਆ ਆਏਗਾ।
ਖੈਰ ਬਿਲਕੁਲ ਡਾਕਟਰ ਸਾਹਿਬ, ਤੁਹਾਡੀ ਵਾਲੀ ਗੱਲ ਬਿਲਕੁਲ ਵਾਜਬ ਹੈ ਕਿ ਕਿਉਂਕਿ ਜਿਹੜੇ ਹੜ੍ਹਾਂ 'ਚ ਇਸ ਵੇਲੇ ਰਾਹਤ ਕਾਰਜਾਂ ਦੇ ਵਿੱਚ ਲੋਕ ਆਪਣੇ ਤੌਰ 'ਤੇ ਲੱਗੇ ਨੇ ਆਪਣੇ ਬੰਨਾਂ ਨੂੰ ਪਹਿਰੇਦਾਰੀ ਲਈ ਤੇ ਸਾਰੀ ਬਰਬਾਦੀ ਨੂੰ ਕਿਵੇਂ ਅਸੀਂ ਥੋੜ੍ਹਾ ਜਿਹਾ ਅਗਲਾ ਖਿਆਲ ਰੱਖ ਰਹੇ ਨੇ, ਉਹ ਵੱਡੇ ਪੱਧਰ ਉੱਤੇ ਦਿਨ ਰਾਤ ਜੁਟੇ ਹੋਏ ਨੇ। ਉਹਦੇ ਵਿੱਚ ਹੁਣ ਲੋਕਾਂ ਨੂੰ ਵਿੱਤੀ ਲਿਹਾਜ਼ ਉੱਤੇ ਕਈ ਹੋਰ ਪੱਖਾਂ ਦੀ ਵੀ ਲੋੜ ਹੈ। ਖੈਰ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਭਲਕੇ 8 ਨੂੰ ਚੰਡੀਗੜ੍ਹ ਦੇ ਵਿੱਚ ਆਪਣੇ ਸਾਰੇ ਹਲਕਾ ਇੰਚਾਰਜਾਂ ਦੀ ਬੈਠਕ ਸੱਦ ਲਈ ਹੈ ਤਾਂ ਕਿ ਜਿਹੜੀ ਹੈ ਲੋਕ ਸੇਵਾ ਦੇ ਵਿੱਚ ਹੋਰ ਕਿਵੇਂ ਜੁਟਿਆ ਜਾਵੇ। ਖੇਤਰੀ ਪਾਰਟੀ ਵਜੋਂ ਸੁਖਬੀਰ ਸਿੰਘ ਬਾਦਲ ਖੁਦ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਵਿਖਾਈ ਦੇ ਰਹੇ ਆ ਵੱਡੇ ਪੱਧਰ ਉੱਤੇ, ਜਿਹੜੀ ਇੰਨੀ ਦਿਨੀ ਚਰਚਾ ਹੈ ਇਸ ਸਾਰੇ ਮਾਹੌਲ ਦੇ ਵਿੱਚ। ਤਾਂ ਹੁਣ ਤੱਕ ਜਿਹੜਾ ਉਹਨਾਂ ਵੱਲੋਂ ਇੱਕ ਵੱਡੀ ਅਖਬਾਰ ਨੇ ਜਿਹੜੀ ਰਿਪੋਰਟ ਕੀਤੀ ਹੈ ਕਿ ਕਰੀਬ 1 ਕਰੋੜ ਰੁਪਈਆ ਉਹਨਾਂ ਨੇ ਜਿਹੜਾ ਲੋਕ ਸੇਵਾ ਦੇ ਵਿੱਚ ਹੜ੍ਹ ਪੀੜਤਾਂ ਨੂੰ ਜਿਹੜੇ ਰਾਹਤ ਕਾਰਜਾਂ ਲਈ ਆਪਣੀ ਜੇਬ ਦੇ ਵਿੱਚ ਦਿੱਤਾ ਤੇ ਨਾਲ 1 ਲੱਖ ਜਿਹੜਾ ਲੀਟਰ ਦਾ ਡੀਜ਼ਲ, ਕਿਉਂਕਿ ਟਰੈਕਟਰਾਂ ਦੇ ਵਿੱਚ ਵੱਡੇ ਪੱਧਰ ਤੇ ਫੂਕਿਆ ਜਾ ਰਿਹਾ। ਲੋਕ ਵੱਡੇ ਪੱਧਰ ਤੇ ਆਪਣੀ ਜੇਬ ਦੇ ਵਿੱਚੋਂ ਵੀ, ਆਪਣੇ ਕਾਰਜਾਂ ਦੇ ਵਿੱਚੋਂ ਵੀ ਅੱਡ ਕਰਕੇ ਇਸ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਨੇ। ਵੱਖ-ਵੱਖ ਹੋਰ ਆਗੂ ਵੀ, ਖਾਸ ਕਰਕੇ ਸਾਡੇ ਕਲਾਕਾਰ ਭਰਾ, ਉਹ ਵੀ ਇਸ ਮਾਮਲੇ ਦੇ ਵਿੱਚ ਵੱਡਾ ਸਹਿਯੋਗ ਜਤਾ ਰਹੇ ਨੇ। ਪਰ ਨਾਲ ਹੀ ਡਾਕਟਰ ਸਾਹਿਬ ਜਿਹੜੀ ਗੱਲ ਕਰ ਰਹੇ ਸੀ ਹੜ੍ਹਾਂ ਦੇ ਨਾਲ ਸਿਆਸੀ ਹੜ੍ਹਾਂ ਦੀ, ਤਾਂ ਦਿੱਲੀ ਵਾਲਿਆਂ ਦਾ ਆਪਾਂ ਕਹਿ ਰਹੇ ਸੀ ਕਿ ਲਾਬੀ ਮਜ਼ਬੂਤ ਹੈ ਹਾਲੇ, ਪਰ ਨਾਲ ਇੱਕ ਪੱਖ ਇਹ ਵੀ ਹੈ ਤਕਨੀਕੀ, ਸੰਵਿਧਾਨਿਕ ਤੇ ਸਿਆਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਰਸੀ ਨਹੀਂ ਛੱਡਣਗੇ, ਹਰ ਹੀਲਾ ਹਰ ਉਹ ਯਤਨ ਜਟਾਉਣਗੇ, ਚਾਹੇ ਉਹਨਾਂ ਨੂੰ ਕਿਤੇ ਵੀ ਕਿਉਂ ਨਾ ਕਿਹੜਾ ਵੀ ਹੱਥ ਪਾਉਣਾ ਪਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇੱਕ ਅਹਿਮ ਫੇਰੀ ਵੀ ਹੈ। ਅਜਿਹੇ ਮਾਹੌਲ ਦੇ ਵਿੱਚ ਕਿ ਚਰਚਾਵਾਂ ਕਈ ਅੱਗੇ ਵੱਧਦੀਆਂ ਵਿਖਾਈ ਦੇ ਰਹੀਆਂ, ਪਰ ਦਿੱਲੀ ਵਾਲਿਆਂ ਦੀ ਲਾਬੀ ਕਿ ਕਿਉਂਕਿ ਅੱਜ ਇੱਕ ਫੈਸਲਾ ਅਨਾਉਂਸਮੈਂਟ ਕੀਤਾ ਜਾਂਦਾ ਹੈ ਸੱਤਾ ਧਿਰ ਵੱਲੋਂ, ਤਾਂ ਉਹ ਮਨੀਸ਼ ਸਿਸੋਦੀਆ ਅਨਾਉਂਸ ਕਰਦੇ ਆ ਕਿ ਅਸੀਂ ਇੱਕ ਨਵੀਂ ਪਾਲਿਸੀ ਮਾਈਨਿੰਗ ਦੀ ਲਿਆ ਰਹੇ ਹਾਂ ਤਾਂ ਕਿ ਜਿਹੜੀ ਹੜ੍ਹਾਂ ਨਾਲ ਮਿੱਟੀ ਆਈ ਹੈ ਖੇਤਾਂ ਦੇ ਵਿੱਚ, ਉਹ ਲੋਕ ਉਹਨੂੰ ਚੁੱਕ ਸਕਣ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਖੈਰ ਹਾਲਾਂਕਿ ਇਹ ਸਰਕਾਰੀ ਅਧਿਕਾਰ ਤੌਰ ਤੇ ਫੈਸਲਾ ਹੋਣਾ ਬਾਕੀ ਹੈ, ਪਰੰਤੂ ਲੋਕਾਂ ਤੱਕ ਜਿਹੜੀ ਗੱਲ ਉਹ ਦਿੱਲੀ ਵਾਲਿਆਂ ਵੱਲੋਂ ਅੱਗੇ ਜਾ ਰਹੀ ਹੈ। ਤੇ ਨਾਲ ਕ੍ਰਿਸ਼ਨ ਕੁਮਾਰ ਇਸ ਮਾਮਲੇ ਦੇ ਵਿੱਚ ਪਿਛਲੇ ਸਮੇਂ ਕੇਂਦਰਿਤ ਹੋਏ ਕਿ ਉਹ ਲਾਂਭੇ ਕਰ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਡਾਕਟਰ ਸਾਹਿਬ ਤੁਸੀਂ ਇਹ ਸਵਾਲ ਕਲੀਅਰ ਕਰ ਦਿੱਤਾ ਕਿ ਵਾਕਈ ਉਹ ਲਾਂਭੇ ਕੀਤੇ ਗਏ। ਫਰਾਰ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦਾ ਇਹੀ ਫੋਕਸ ਸੀ ਕ੍ਰਿਸ਼ਨ ਕੁਮਾਰ ਉੱਤੇ, ਤੇ ਨਾਲ ਹੀ ਲਾਬੀ ਦੋ ਹਿੱਸਿਆਂ ਦੇ ਵਿੱਚ ਵੱਡੇ ਪੱਧਰ ਤੇ ਵੰਡੀ ਹੋਈ ਹੈ। ਫਰਾਰ ਪਠਾਨ ਮਾਜਰਾ ਕਿਹੜੀ ਲਾਬੀ ਨਾਲ ਸੰਬੰਧਿਤ ਨੇ, ਦਿੱਲੀ ਵਾਲਿਆਂ ਨਾਲ ਜਾਂ ਪੰਜਾਬ ਵਾਲਿਆਂ ਨਾਲ? ਖੈਰ ਮੋਟੇ ਤੌਰ ਤੇ ਦਿੱਲੀ ਵਾਲਿਆਂ ਨਾਲ, ਦਿੱਲੀ ਵਾਲਿਆਂ ਦੇ ਖਿਲਾਫ ਉਹਨਾਂ ਨੇ ਵੱਡਾ ਸ਼ਿਕਵਾ ਜ਼ਾਹਰ ਵੀ ਕੀਤਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉਹ ਰਿਸ਼ਤੇਦਾਰ ਵੀ ਨੇ। ਖੈਰ ਅਗਲੀ ਗੱਲ ਕਿ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਬਣਿਆ ਹੋਇਆ ਇੰਨੀ ਦਿਨੀ ਹੜ੍ਹਾਂ ਦਾ ਮੰਜ਼ਰ, ਬੱਦਲ ਹਾਲੇ ਵੀ ਜਾਰੀ ਨੇ, ਦਰਿਆ ਚੜ੍ਹੇ ਹੋਏ ਨੇ, ਨਦੀਆਂ ਕੁਛ ਸਭ ਕੁਛ ਉਬਾਲ ਦੇ ਵਿੱਚ ਹੈ, ਲੋਕ ਪਹਿਰੇਦਾਰੀਆਂ ਦੇ ਵਿੱਚ ਨੇ। ਤੇ ਅਜਿਹੇ ਦੌਰਾਨ ਪ੍ਰਧਾਨ ਮੰਤਰੀ ਦੀ ਫੇਰੀ, ਇਸ ਫੇਰੀ ਦੌਰਾਨ ਨੈਸ਼ਨਲ ਮੀਡੀਆ ਦੀ ਆਮਦ, ਅਜਿਹਾ ਸਾਰਾ ਕੁਛ। ਡਾਕਟਰ ਸਾਹਿਬ, ਕਿੰਨੀ ਕੁ ਫੌਰੀ ਲੋਕਾਂ ਨੂੰ ਲੋੜ ਹੈ ਇਸ ਵੇਲੇ ਕੇਂਦਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਸਮਾਜ ਸੇਵੀ ਸਿਆਸੀ ਧਿਰਾਂ ਤੋਂ ਹਟ ਕੇ ਜੇਕਰ ਗੱਲ ਕਰੀਏ?
ਦੇਖੋ ਭਿੰਡਰ ਸਾਹਿਬ, ਜਿਵੇਂ ਕਿ ਪੰਜਾਬ ਸਰਕਾਰ ਦੇ ਅੰਕੜੇ ਨੇ, ਉਹਨਾਂ ਨੇ ਕਿਹਾ ਵੀ 13,000 ਕਰੋੜ ਰੁਪਏ ਦਾ ਪੰਜਾਬ ਦਾ ਨੁਕਸਾਨ ਹੋਇਆ। ਫੌਰੀ ਤੌਰ ਦੇ ਉੱਪਰ ਲੋਕਾਂ ਨੂੰ ਰਾਹਤ ਦੇਣ ਦੇ ਲਈ, ਲੋਕਾਂ ਦਾ ਮੁੱਢ ਸੇਵਾ ਕਰਨ ਦੇ ਲਈ, ਲੋਕਾਂ ਨੂੰ ਜਿਹੜੀਆਂ ਹਾਲੇ ਸਮੱਸਿਆਵਾਂ ਆਉਂਦੀਆਂ ਨੇ, ਸਰਦੀ ਆ ਰਹੀ ਹੈ ਤੇ ਹਾੜੀ ਦੀ ਫਸਲ ਬੀਜਣ ਵਾਲੀ ਹੈ, ਉਹਨਾਂ ਦੇ ਪਾਸ ਤਾਂ ਬੀਜ ਵੀ ਨਹੀਂ ਹੈ, ਸਾਰਾ ਕੁਝ ਕਰਨ ਦੇ ਲਈ ਬੜੀ ਲੰਬੀ ਰਕਮ ਦੀ ਜ਼ਰੂਰਤ ਹੈ, ਹਜ਼ਾਰਾਂ ਕਰੋੜ ਰੁਪਏ ਦੀ ਜ਼ਰੂਰਤ ਹੈ, ਜਿਹੜਾ ਕਿ ਫੌਰੀ ਤੌਰ ਤੇ ਭਾਰਤ ਸਰਕਾਰ ਇਸ ਲਈ ਐਲਾਨ ਕਰੇ ਤੇ ਦੇਵੇ, ਪਹੁੰਚਾਵੇ ਉਹਨਾਂ ਦੇ ਪਾਸ, ਲੋਕਾਂ ਨੂੰ ਆਪਣਾ ਸਿਰ ਢੱਕਣ ਹੋਵੇ, ਉਹਨਾਂ ਦੇ ਰਹਿਣ ਦਾ ਮੰਜੇ ਬਿਸਤਰੇ, ਉਹਨਾਂ ਸਾਰਾ ਕੁਝ ਤਬਾਹ ਹੋ ਗਿਆ। ਜਿਸ ਤਰ੍ਹਾਂ ਜਿੱਥੇ ਹੜ੍ਹਾਂ ਦੇ ਘਰ ਵੀ ਢਹਿ ਗਏ ਨੇ ਤੇ ਉਹਨਾਂ ਦੀ ਜ਼ਮੀਨ ਵੀ ਖੁਸ਼ਕ ਗਈ ਹੈ ਤੇ ਸਾਰਾ ਕੁਝ ਗਿਆ, ਤੇ ਉਹ ਤਾਂ ਸਿਰਫ ਨੰਗੇ ਧੜ ਨੰਗੇ ਆਕਾਸ਼ ਦੇ ਵਿੱਚ ਬੈਠੇ ਨੇ। ਤੇ ਇਸ ਪੱਖ ਤੋਂ ਵੀ ਦੇਖਣ ਦੀ ਲੋੜ ਹੈ। ਲੱਖਾਂ ਲੋਕ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਮੁੱਢ ਵਸੇਬੇ ਦੇ ਲਈ, ਉਹਨਾਂ ਦੇ ਮਾਲ ਡੰਗਰ ਦੇ ਲਈ ਤੇ ਸਾਰਾ ਕੁਝ ਉਹਨਾਂ ਦੇ ਮਾਲ ਡੰਗਰ ਦੇ ਪੱਠਿਆਂ ਦੇ ਲਈ ਸਾਰਾ ਕੁਝ ਦੇਣਾ ਪਊਗਾ। ਸਾਰਾ ਕੁਝ ਤਬਾਹ ਹੋ ਚੁੱਕਿਆ, ਇਹਦੇ ਲਈ ਵੱਡੇ ਦਿਲ ਦੇ ਨਾਲ ਉਹਨਾਂ ਨੂੰ ਰਾਹਤ ਦੇਣ ਦੀ ਜ਼ਰੂਰਤ ਹੈ ਤਾਂ ਜੋ ਮੁੜ ਕੇ ਫੇਰ ਉਹ ਸਕਣ, ਕਿਉਂਕਿ ਪੰਜਾਬੀ ਇੱਕ ਅਜਿਹੀ ਕੌਮ ਹੈ ਜਿਹੜੀ ਕਿ ਮੁੜ ਮੁੜ ਕੇ ਆਫਤਾਂ ਦੇ ਵਿੱਚੋਂ ਨਿਕਲ ਕੇ ਫੇਰ ਖੜੀ ਹੋ ਜਾਂਦੀ ਹੈ। ਇਹਦੇ ਲਈ ਵੱਡੀ ਦਰਿਆਦਿਲੀ ਦੀ ਜ਼ਰੂਰਤ ਹੈ, ਨਾ ਕਿ ਇਸ ਤਰ੍ਹਾਂ ਦੀ ਭਾਵਨਾਤਮਕ ਤੌਰ ਤੇ ਉਹਨਾਂ ਦੀ ਐਕਸਪਲੋਇਟੇਸ਼ਨ ਕਰਨੀ ਜਾਂ ਜਿਸ ਤਰ੍ਹਾਂ ਕਿ ਹੁਣ ਸੋਸ਼ਲ ਮੀਡੀਆ ਤੇ ਚੱਲਿਆ ਸੀਗਾ ਕਿ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਬਣਾ ਕੇ ਪਾਉਣਾ, ਜਿਹਦਾ ਸਿੱਧਾ ਵਿਰੋਧ ਹੋ ਰਿਹਾ। ਇਹ ਕਿਉਂਕਿ ਟੈਕਨੀਕ ਦਾ ਇੱਕ ਹੱਦ ਹੁੰਦੀ ਹੈ, ਉਸ ਹੱਦ ਤੱਕ ਹੀ ਜਾਇਆ ਜਾ ਸਕਦਾ, ਉਸ ਤੋਂ ਬਾਅਦ ਉਹਦਾ ਵਿਰੋਧ ਹੋਣਾ ਲੱਗ ਜਾਂਦਾ। ਕਿਸੇ ਵੇਲੇ ਇਹ ਸੋਸ਼ਲ ਮੀਡੀਆ ਨੇ ਮਤਲਬ ਸਰਕਾਰਾਂ ਬਦਲ ਦਿੱਤੀਆਂ ਤੇ ਸਰਕਾਰਾਂ ਹੋਂਦ ਚ ਲਿਆਤੀਆਂ ਤੇ ਹੁਣ ਉਹੀ ਸੋਸ਼ਲ ਮੀਡੀਆ ਪੂਰੀ ਤਰ੍ਹਾਂ ਦੂਸਰੀ ਤਰ੍ਹਾਂ ਚੱਲ ਰਿਹਾ ਹੈਗਾ। ਇਹ ਵੀ ਸਮਝਣ ਦੀ ਜ਼ਰੂਰਤ ਹੈ। ਇਸ ਸੰਦਰਭ ਦੇ ਵਿੱਚ ਕਈ ਤਰੀਕੇ ਜਿਹੜੇ ਅਪਣਾ ਰਹੇ ਨੇ, ਕਈ ਇਹਨਾਂ ਦੇ ਜਿਸ ਤਰ੍ਹਾਂ ਕਿ ਆਪਾਂ ਦੇਖ ਹੀ ਰਹੇ ਹਾਂ ਵੀ ਐਕਸਪੋਜ਼ ਹੋਏ ਨੇ ਕਿ ਪੂਰੀ ਤਰ੍ਹਾਂ ਐਕਸਪੋਜ਼ ਹੋ ਰਹੇ ਨੇ, ਤੇ ਜਾਂ ਉਹ ਬਣਾ ਕੇ ਸਿਰਫ ਵੀਡੀਓ ਬਣਾਉਣ ਦੇ ਲਈ ਪਾਣੀ ਦੇ ਖੜ ਕੇ, ਉਹ ਤਾਂ ਕਿਤੇ ਵੀ ਖੜ ਕੇ ਬਣਾ ਲਓ, ਉਹਦਾ ਕੋਈ ਸਾਰਥਕ ਉਹ ਨਹੀਂ ਹੈ।
ਹੂੰ
ਤੇ ਲੋਕਾਂ ਤੱਕ ਪਹੁੰਚ ਬਣਾਉਣ ਦੀ ਜ਼ਰੂਰਤ ਹੈ, ਲੋਕਾਂ ਨੂੰ ਮਦਦ ਪਹੁੰਚਾਉਣ ਦੀ ਜ਼ਰੂਰਤ ਹੈ, ਜਿਹਦੇ ਲਈ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਸਮਾਜ ਸੇਵੀ ਤੇ ਸਾਡੇ ਕਲਾਕਾਰ ਜਾਂ ਹੋਰ ਵੀ ਸਾਰੇ ਜਿਹੜੇ ਜਿਹੜੇ ਦੇ ਸਕਦੇ ਆ, ਉਹਨਾਂ ਨੂੰ ਦੇਣ ਦੇ ਲਈ ਅੱਗੇ ਆਉਣ ਦੀ ਜ਼ਰੂਰਤ ਹੈ, ਬਿਨਾਂ ਉਸ ਨੂੰ ਕਾਰਜ ਕਰਨ।
ਹੂੰ ਜੀ ਬਿਲਕੁਲ। ਖੈਰ, ਹੜ੍ਹਾਂ ਦਾ ਮੰਜ਼ਰ ਤੇ ਪੰਜਾਬ ਦੀ ਸਿਆਸਤ, ਇਹਦੇ ਇਰਦ ਗਿਰਦ ਅੱਜ ਦਾ ਇਹ ਪ੍ਰੋਗਰਾਮ। ਸਾਡੇ ਨਾਲ ਜੁੜੇ ਸਨ ਦਰਸ਼ਕਾਂ ਸਨੇਹੀਆਂ ਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਵਕਤ ਦਿੱਤਾ, ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।
E-Mission Punjabi.